ਭਾਰਤੀ ਜਨਤਾ ਪਾਰਟੀ ਨੇ ਵਿਕਸਿਤ ਭਾਰਤ ਜੀ ਰਾਮ ਜੀ ਬਿੱਲ 2025 ਬਾਰੇ ਫੈਲਾਏ ਜਾ ਰਹੇ ਝੂਠ ਨੂੰ ਇੱਕ ਵਾਰ ਫੇਰ ਨਕਾਰਿਆ ਏ। ਕੇਂਦਰੀ ਖੇਤੀਬਾੜੀ, ਕਿਸਾਨ ਭਲਾਈ ਅਤੇ ਪੇਂਡੂ ਵਿਕਾਸ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸੁਨੇਹੇ ਵਿੱਚ ਕਿਹਾ ਹੈ ਕਿ ਇੱਕ ਵਾਰ ਫੇਰ ਮਨਰੇਗਾ ਦੇ ਨਾਮ ਤੇ ਦੇਸ਼ ਨੂੰ ਗੁੰਮਰਾਹ ਕਰਨ ਦੀ ਸਾਜ਼ਿਸ਼ ਘੜੀ ਜਾ ਰਹੀ ਹੈ, ਗਲਤ ਜਾਣਕਾਰੀ ਫੈਲਾਈ ਜਾ ਰਹੀ ਹੈ, ਜਦੋਂ ਕਿ ਸੱਚਾਈ ਇਹ ਹੈ ਕਿ ਵਿਕਸਿਤ ਭਾਰਤ ਜੀ ਰਾਮ ਜੀ ਯੋਜਨਾ ਮਨਰੇਗਾ ਤੋਂ ਇੱਕ ਕਦਮ ਅੱਗੇ ਹੈ। ਉਹਨਾਂ ਕਿਹਾ ਕਿ ਕਿਰਤੀ ਭਰਾਵੋ, ਹੁਣ 100 ਨਹੀਂ ਸਗੋਂ 125 ਦਿਨਾਂ ਦੇ ਕੰਮ ਦੀ ਕਾਨੂੰਨੀ ਗਾਰੰਟੀ ਏ। ਕੰਮ ਨਾ ਮਿਲਣ ਦੀ ਸੂਰਤ ਵਿੱਚ ਬੇਰੁਜ਼ਗਾਰੀ ਭੱਤਾ ਦੇਣ ਦੇ ਪ੍ਰਬੰਧ ਨੂੰ ਮਜ਼ਬੂਤ ਕੀਤਾ ਗਿਆ ਏ। ਜੇਕਰ ਮਜ਼ਦੂਰੀ ਦੇਰ ਨਾਲ ਮਿਲਦੀ ਏ ਤਾਂ ਵਾਧੂ ਭੁਗਤਾਨ ਲਈ ਵੀ ਵਿਵਸਥਾ ਕੀਤੀ ਗਈ ਏ। ਇਸ ਸਾਲ ਇਸ ਯੋਜਨਾ ਲਈ 1,51,282 ਕਰੋੜ ਰੁਪਏ ਤੋਂ ਵੱਧ ਦੀ ਵੱਡੀ ਰਕਮ ਦੀ ਤਜਵੀਜ਼ ਏ, ਤਾਂ ਜੋ ਰੋਜ਼ਗਾਰ ਪ੍ਰਦਾਨ ਕਰਨ ਲਈ ਕਾਫੀ ਪੈਸਾ ਉਪਲਬਧ ਹੋਵੇ ਅਤੇ ਉਸ ਪੈਸੇ ਦੀ ਵਰਤੋਂ ਪਿੰਡਾਂ ਦੇ ਸਮੁੱਚੇ ਵਿਕਾਸ ਲਈ ਕੀਤੀ ਜਾ ਸਕੇ। ਵਿਕਸਿਤ ਭਾਰਤ ਲਈ ਵਿਕਸਿਤ ਪਿੰਡ, ਆਤਮ ਨਿਰਭਰ ਪਿੰਡ ਅਤੇ ਗਰੀਬੀ ਮੁਕਤ ਰੋਜ਼ਗਾਰ ਸੰਪੰਨ ਪਿੰਡ ਬਣਾਉਣ ਲਈ ਪਾਣੀ ਦੀ ਸੰਭਾਲ, ਪੇਂਡੂ ਬੁਨਿਆਦੀ ਢਾਂਚੇ ਦੇ ਕੰਮ, ਰੋਜ਼ੀ ਰੋਟੀ ਆਧਾਰਿਤ ਗਤੀਵਿਧੀਆਂ ਅਤੇ ਕੁਦਰਤੀ ਆਫਤਾਂ ਤੋਂ ਸੁਰੱਖਿਆ ਯਕੀਨੀ ਬਣਾਈ ਜਾਵੇਗੀ। ਦੂਜੇ ਪਾਸੇ ਜਲੰਧਰ ਦੌਰੇ ਦੌਰਾਨ ਸਾਬਕਾ ਕੇਂਦਰੀ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਨੁਰਾਗ ਸਿੰਘ ਠਾਕੁਰ ਨੇ ਕਿਹਾ ਕਿ ਕਾਂਗਰਸ ਇਹ ਬਰਦਾਸ਼ਤ ਨਹੀਂ ਕਰ ਸਕਦੀ ਕਿ ਮੋਦੀ ਸਰਕਾਰ ਦੇਸ਼ ਵਿੱਚ ਗਰੀਬਾਂ ਲਈ 100 ਦੀ ਬਜਾਏ 125 ਦਿਨਾਂ ਦੇ ਰੁਜ਼ਗਾਰ ਦੀ ਗਰੰਟੀ ਦੇ ਰਹੀ ਹੈ ਅਤੇ ਉਹਨਾਂ ਦੇ ਮਾਣ ਭੱਤੇ ਵਿੱਚ ਵੀ ਵਾਧਾ ਕਰ ਰਹੀ ਹੈ। ਇਸ ਲਈ ਵਿਕਸਿਤ ਭਾਰਤ ਜੀ ਰਾਮ ਜੀ ਬਾਰੇ ਡਰ ਅਤੇ ਝੂਠ ਫੈਲਾਇਆ ਜਾ ਰਿਹਾ ਹੈ। ਠਾਕੁਰ ਨੇ ਕਿਹਾ ਹੈ ਕਿ ਜਿੱਥੋਂ ਤੱਕ ਮਹਾਤਮਾ ਗਾਂਧੀ ਦੇ ਨਾਂ ਦੀ ਗੱਲ ਕਰਨ ਵਾਲੀ ਕਾਂਗਰਸ ਦਾ ਸਵਾਲ ਹੈ, ਸਾਰੇ ਕਾਂਗਰਸੀਆਂ ਨੂੰ ਮੇਰਾ ਸਵਾਲ ਇਹ ਹੈ ਕਿ ਰੋਜ਼ਗਾਰ ਗਰੰਟੀ ਨਾਲ ਸੰਬੰਧਿਤ ਅਜਿਹੀਆਂ ਯੋਜਨਾਵਾਂ 1960 ਦੇ ਦਹਾਕੇ ਤੋਂ ਚੱਲ ਰਹੀਆਂ ਨੇ। ਸਾਲ 1999 ਵਿੱਚ ਇਸ ਦਾ ਨਾਂ ਜਵਾਹਰ ਰੋਜ਼ਗਾਰ ਯੋਜਨਾ ਰੱਖਿਆ ਗਿਆ ਸੀ। ਸਾਲ 1999 ਵਿੱਚ ਇਸ ਦਾ ਨਾਂ ਜਵਾਹਰ ਸਵਰਣਿਮ ਯੋਜਨਾ ਰੱਖਿਆ ਗਿਆ ਅਤੇ ਸਾਲ 2001 ਵਿੱਚ ਇਸ ਦਾ ਨਾਂ ਬਦਲ ਕੇ ਸੰਪੂਰਨ ਰੋਜ਼ਗਾਰ ਯੋਜਨਾ ਕਰ ਦਿੱਤਾ ਗਿਆ ਸੀ ਅਤੇ ਫਿਰ ਸਾਲ 2004 ਵਿੱਚ ਯੂਪੀਏ ਸਰਕਾਰ ਦੇ ਅਧੀਨ ਇਸ ਯੋਜਨਾ ਦਾ ਨਾਂ ਨਰੇਗਾ ਰੱਖਿਆ ਗਿਆ ਸੀ ਅਤੇ ਅੰਤ ਵਿੱਚ ਸਾਲ 2009 ਵਿੱਚ ਇਸ ਦਾ ਨਾਂ ਮਨਰੇਗਾ ਕਰ ਦਿੱਤਾ ਗਿਆ ਸੀ। ਅਨੁਰਾਗ ਨੇ ਕਿਹਾ ਕਿ ਉਹ ਕਾਂਗਰਸ ਤੋਂ ਪੁੱਛਣਾ ਚਾਹੁੰਦੇ ਨੇ ਕਿ ਕੀ ਉਹਨਾਂ ਨੂੰ ਸਿਰਫ ਸਾਲ 2009 ਵਿੱਚ ਹੀ ਮਹਾਤਮਾ ਗਾਂਧੀ ਯਾਦ ਸੀ?
मजदूर भाइयों, 100 दिन की नहीं, अब 125 दिन काम की गारंटी है, कानूनी गारंटी। और काम नहीं तो बेरोजगारी भत्ते के प्रावधान को और सशक्त बनाया गया है। मजदूरी अगर देर से मिली तो अतिरिक्त राशि देने का प्रावधान है। और दूसरी तरफ एक विशाल धनराशि जो प्रस्तावित इसी साल है वह 1,51,282 करोड़ रुपए से भी ज्यादा, ताकि रोजगार देने के लिए पर्याप्त पैसा हो और उस पैसे से गांव का संपूर्ण विकास हो। विकसित भारत के लिए विकसित गांव।
अगर झूठ का दूसरा कोई नाम है तो वह है कांग्रेस। झूठ का झंडा उठाने वाली, झूठ का प्रचार करने वाली, भय और भ्रम फैलाने वाली और देश के लोगों को गुमराह करने वाली पार्टी का नाम है कांग्रेस। मेरा एक सवाल कांग्रेस पार्टी से है, अगर जब पहली बार रोजगार को लेकर योजनाएं शुरू हुई, 60 के दशक से हुई और 1989 में जवाहर रोजगार योजना आई, तब महात्मा गांधी इनको याद नहीं आए। 1999 में जवाहर संपूर्ण रोजगार योजना आई, तब इनको महात्मा गांधी याद नहीं आए। 2001 में संपूर्ण योजना जिसके माध्यम से आपको फूड फॉर वर्क वो लेकर आए, तब फिर 2004 में फिर यूपीए की सरकार आई, तब भी इन्होंने नरेगा लाए, National Rural Employment Guarantee Act, तब भी महात्मा गांधी याद नहीं आए। 2009 में आके 2 अक्टूबर को इनको महात्मा गांधी जी याद आए। केवल राजनीति की जा रही है महात्मा गांधी जी के नाम पे।